Welcome to my vlog. ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਗਏ ਸੀਗੇ ਸਾਹਨੇਵਾਲ ਮੇਲੇ ਤੇ, ਉੱਥੇ ਆਪਾਂ ਨੂੰ ਮਿਲਿਆ ਜੀ ਹਰਪ੍ਰੀਤ ਵੀਰਾ, ਜਿਹੜਾ ਆਪਣੇ ਜਿ- ਜਿਨ੍ਹਾਂ ਦੇ ਫਾਦਰ ਸਾਹਿਬ ਜਾਂਦੇ ਹੁੰਦੇ ਸੀਗੇ ਧਰਨੇ ਤੇ, ਦਿੱਲੀ ਧਰਨਾ ਲੱਗਿਆ ਸੀਗਾ ਤੇ ਉੱਥੇ ਫਿਰ ਉਹ ਉਹਨਾਂ ਸ਼ਹੀਦ ਹੋ ਗਏ ਸੀਗੇ ਉੱਥੇ।
ਹੂੰ ਦਿੱਲੀ ਧਰਨੇ ਤੇ। ਸ਼ਹੀਦ ਹੋ ਗਏ ਸੀਗੇ।
ਤੇ ਫਿਰ ਐਮ ਐਸ ਪੀ ਦਾ
ਹਾਂ, ਇਹ ਧਰਨੇ, ਐਮ ਐਸ ਪੀ ਦੇ ਧਰਨੇ ਤੇ ਵੀ ਵੀਰਾ ਵੀ
ਵੀਰਾ ਹਰ ਹਰਪ੍ਰੀਤ ਵੀਰਾ ਵੀ ਗਿਆ ਸੀਗਾ।
ਹਾਂ।
ਤੇ ਉੱਥੇ ਗੋਲੇ ਵੀ ਤੁਹਾਨੂੰ ਪਤਾ ਅਹ ਗੈਸ ਵਾਲੇ ਗੋਲੇ ਛੱਡਦੇ ਸੀਗੇ।
ਹਾਂ।
ਤੇ ਉਹ ਗੋਲੇ ਵੀਰੇ ਨੇ ਫਿਰ ਦੱਸਿਆ ਸੀਗਾ ਵੀ
ਇਹ ਪਤੰਗ ਨਾਲ ਡਰੋਨ ਵੀ ਲਾਉ ਲਾਏ ਨੇ।
ਪਤੰਗ ਨਾਲ ਡਰੋਨ ਵੀਰੇ ਨੇ, ਹਾਂ, ਹਰਪ੍ਰੀਤ ਵੀਰੇ ਨੇ ਪਤੰਗ ਨਾਲ ਡਰੋਨ ਵੀ ਲਾਹੇ।
ਹਰਪ੍ਰੀਤ ਵੀਰੇ ਨੇ।
ਫਿਰ ਹਰਪ੍ਰੀਤ ਵੀਰੇ ਦੇ ਪੱਟ ਤੇ ਵੀ ਲੱਗਿਆ ਸੀ
ਹਾਂ ਗੋਲਾ ਵੱਜਿਆ ਸੀ। ਉਹ ਦੀਪ ਸਿੱਧੂ ਨਾਲ ਵੀ ਮਤਲਬ ਜਿਹੜੇ ਪਿੰਡਾਂ 'ਚ ਅਹ, ਮਤਲਬ ਕਹਿੰਦੇ ਸੀਗੇ, ਦੌਰਾ ਕਰਦੇ ਸੀਗੇ, ਲੋਕਾਂ ਨੂੰ ਸਪੀਚ ਦਿੰਦੇ ਸੀ, ਵੀ ਦੀਪ ਸਿੱਧੂ ਦੇ ਨਾਲ ਵੀ ਰਿਹਾ ਉਹ।
ਹਾਂ, ਦੀਪ ਸਿੱਧੂ ਨਾਲ ਵੀ ਬ- ਬਹਿ- ਹਾਂਜੀ। ਹਾਂਜੀ। ਦੀਪ ਸਿੱਧੂ ਦੇ ਨਾਲ ਵੀ ਰਿਹਾ ਵੀਰਾ।
ਹਾਂ।
ਦੱਸਦਾ ਵੀ ਸੀਗਾ ਵੀਰਾ ਆਪਾਂ ਨੂੰ ਵੀ ਦੀਪ ਸਿੱਧੂ ਨਾਲ ਵੀ ਵੀ ਦੀਪ ਸਿੱਧੂ ਦਾ ਬਹੁਤ ਵਧੀਆ ਆਪਾਂ ਨੂੰ ਗੱਲਾਂ ਸਿੱਖਣ ਨੂੰ ਮਿਲੀਆਂ ਹਨਾ ਵੀ ਦੀਪ ਸਿੱਧੂ ਤੋਂ।
ਹਾਂ।
ਤੇ ਵੀਰੇ ਨੇ ਭਾਈ ਆਪਣਾ ਜਿਵੇਂ ਕਹਿ ਦਈਏ ਸਾਰਾ ਕੁਝ ਆਪਣੇ ਵੀਡੀਓ ਬਣਾਈ ਆਪਣੇ ਨਾਲ। ਵੀਰੇ ਨੇ ਸਾਨੂੰ ਪੁੱਛਿਆ ਵੀ ਵੀਰੇ ਕੀ ਹੋਇਆ ਲੱਤ ਨੂੰ, ਵੀ ਬਹੁਤ ਵਧੀਆ ਤਰੀਕੇ ਨਾਲ ਵੀਰਾ ਸਾਨੂੰ ਮਿਲਿਆ।
ਹੂੰ।
ਵੀਰੇ ਨੇ ਸਾਨੂੰ ਪੁੱਛਿਆ ਵੀ ਵੀਰੇ ਤੁਸੀਂ ਵੀਲਚੇਅਰ ਤੇ ਕਿਵੇਂ, ਵੀ ਕੀ ਚੱਕਰ ਹੋ ਗਿਆ ਤੁਹਾਡੇ ਨਾਲ ਹਨਾ।
ਹਾਂ।
ਵੀ ਉਹ ਬੰਦਾ ਜਜ਼ਬਾਤੀ ਬਹੁਤ ਆ।
ਹਾਂ।
ਹਾਂ, ਉਹਦਾ ਚੈਨਲ ਆ ਵੀਰੇ ਦਾ ਹੈਪੀ ਜੱਟ, Happy jaat Punjab.
ਹਾਂ, Happy jaat Punjab ਦੇ ਨਾਮ ਤੇ।
ਹਾਂਜੀ। ਤੇ ਫਿਰ ਉਹਨੂੰ ਮੈਂ ਵੀਰਾ ਕਹਿੰਦਾ ਵੀ ਦਿਖਾ ਮੈਨੂੰ ਲੱਤ, ਦਿਖਾਓ ਆਪਦੀ ਵੀ ਕੀ ਤੁਹਾਡੇ ਨਾਲ ਹੋਇਆ, ਵੀ ਮੈਂ ਤੁਹਾਡਾ ਕੋਈ ਫਾਇਦਾ ਕਰ ਸਕਦਾ ਤਾਂ ਦੱਸੋ ਹਨਾ।
ਹਾਂ।
ਤੇ ਫਿਰ ਆਪਣਾ ਭਾਈ ਵੀ ਵੀਰੇ ਨੇ ਬਣਾਈ ਵੀਡੀਓ, ਵੀਡੀਓ ਬਣਾਈ ਉਸ ਤੁਸੀਂ ਹੁਣ ਸਾਰੇ ਭੈਣ ਭਰਾ
ਹੂੰ। ਹਾਂ, ਵੀ ਬਲੌਗ ਜ਼ਰੂਰ ਦੇਖਿਓ ਵੀ ਵੀਰੇ ਨਾਲ ਆਪਾਂ ਬਲੌਗ ਪਾਉਣਾ।
ਹਾਂ, ਵੀਰੇ ਨਾਲ ਆਪਾਂ ਬਲੌਗ ਪਾਉਣਾ ਵਾ, ਉਹ ਤੁਸੀਂ ਹੁਣ ਦੇਖਣਾ ਹੀ ਹੈ ਹਨਾ ਜੀ। ਤੇ ਪਰ ਬ- ਵੀਰੇ ਦੇ ਫਾਦਰ ਸਾਹਿਬ ਸ਼ਹੀਦ ਹੋ ਗਏ ਸੀਗੇ ਤੇ ਵੀਰੇ ਨੇ ਜਜ਼ਬਾਤ ਨਹੀਂ ਹਾਰੇ, ਵੀਰਾ ਵੀ ਗਿਆ ਹਨਾ, ਇਹ ਗੱਲ ਬਹੁਤ ਵੱਡੀ ਆ।
ਹਾਂ, ਜ਼ਰੂਰ ਦੇਖਿਓ। ਹਾਂ।
ਵੀਰਾ ਵੀ ਗਿਆ, ਇਹ ਹੋਰ ਵੀ ਬਹੁਤ ਟਾਵਰ ਤੇ ਵੀ ਝੰਡਾ ਲਾਇਆ ਵੀਰੇ ਨੇ।
ਹੂੰ।
ਇਹ ਇਹ ਤੁਸੀਂ Happy jaat Punjab ਖੋਲ ਕੇ ਵੀ ਦੇਖਿਓ।
ਇੰਸਟਾਗ੍ਰਾਮ ਦੇ ਚੈਨਲ ਤੇ ਉੱਤੇ ਵੀਡੀਓ ਪਈਆਂ ਨੇ ਉਹਦੀਆਂ।
ਹਾਂਜੀ, Happy jaat Punjab ਦੇ ਵੀਡੀਓ ਪਈਆਂ ਨੇ ਉੱਥੇ, ਆਪਣੀ ਵੀਡੀਓ ਪਾਈ ਆ, ਬਾਕੀ ਟਾਵਰ ਵਾਲੀ ਵੀ ਪਾਈ ਆ। ਟਾਵਰ ਤੇ ਝੰਡਾ ਲਾਇਆ ਸੀ ਉੱਥੋਂ, ਬਹੁਤ ਚੱਕਰ ਪਿਆ ਸੀ ਉਦੋਂ ਜਦ ਟਾਵਰ ਤੇ ਝੰਡਾ ਲਾਇਆ ਸੀ, ਆਪਣੇ ਖਾਲਸੇ ਦਾ ਤਰ ਲਾਇਆ ਸੀਗਾ।
ਹਾਂ।
ਤੇ ਫਿਰ ਸਭ ਸਾਰੇ ਭੈਣ ਭਰਾ ਜੀ ਬਲੌਗ ਦੇਖਿਓ ਜਰੂਰ।
ਆਓ ਚੱਲੀਏ ਹੁਣ ਬਲੌਗ ਬਲੌਗ ਦੇਖੀਏ।
ਆਓ ਚੱਲੀਏ ਹੁਣ ਬਲੌਗ ਦੇਖਦੇ ਆ ਵੀ ਕੀ ਗੱਲਬਾਤ ਆਪਣੇ ਨਾਲ ਕਰੀ ਆ ਹਰਪ੍ਰੀਤ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣਾ ਵੀਰ ਮਿਲਿਆ ਸੀਗਾ ਸਾਨੂੰ ਅੱਜ ਮੇਲੇ ਤੇ, ਤੇ ਇਹ ਵੀਰ ਨਾ, ਵੀਰ ਦੇ ਫਾਦਰ ਸਾਹਿਬ ਜਦੋਂ ਆਪਣੇ ਅ, ਦਿੱਲੀ ਸੀਗਾ ਧਰਨਾ, ਉਦੋਂ ਉੱਥੇ ਇੰਸਪਾਇਰ ਹੋ ਗਏ ਸੀਗੇ ਤੇ ਬਹੁਤ ਇਹਨਾਂ ਨੇ ਸੇਵਾ ਕੀਤੀ। ਇਸ ਤੋਂ ਬਾਅਦ ਆਪਣੇ ਐਮਐਸਪੀ ਦਾ ਜਿਹੜਾ ਧਰਨਾ ਸੀ ਦੁਬਾਰਾ ਲੱਗਿਆ ਤੇ ਦਿੱਲੀ ਦੋ ਹਜ਼ਾਰ ਚੌਵੀ ਚ ਤੇਰਾਂ ਫਰਵਰੀ ਨੂੰ ਜਿਹੜਾ ਗਏ ਸੀ ਆਪਾਂ, ਉੱਥੇ ਵੀਰ ਦੇ ਗੋਲਾ ਲੱਗਿਆ ਸੀਗਾ ਇੱਥੇ
ਦਿੱਲੀ ਜਾਣ ਲਈ ਦੋ ਹਜ਼ਾਰ ਚੌਵੀ ਚ ਤੇਰਾਂ ਫਰਵਰੀ ਨੂੰ ਗਏ ਸੀ।
ਪੱਟ ਤੇ
ਪੱਟ ਤੇ।
ਪੱਟ ਤੇ ਪੱਟ ਤੇ ਗੋਲਾ ਲੱਗਿਆ ਸੀਗਾ।
ਪੱਟ ਤੇ ਗੋਲਾ ਲੱਗਿਆ ਸੀ।
ਹੂੰ।
ਸਾਨੂੰ ਵੀਰ ਨੂੰ ਦੇਖ ਕੇ ਬਹੁਤ ਖੁਸ਼ੀ ਹੋਈ, ਵੀਰ ਨੂੰ ਅਸੀਂ ਬੁਲਾਇਆ, ਸਾਨੂੰ ਮਤਲਬ ਬਹੁਤ ਖੁਸ਼ੀ ਹੋਈ ਵੀ ਸਾਡੇ ਪ- ਨੌਜਵਾਨ ਵੀਰ ਮੂਹਰੇ ਹੋ ਕੇ ਜਜ਼ਬਾਤਾਂ ਨਾਲ ਲੜਦੇ ਨੇ। ਵੀ ਸਾਰੇ ਸਪੋਰਟ ਕਰਿਆ ਕਰੋ ਵੀਰੇ ਦੀ ਵੀ।
ਨਹੀਂ, ਬਾਈ ਦਾ ਬਹੁਤ ਸਹਿਯੋਗ ਆ। ਹੂੰ।
ਵੀਰੇ, ਆਪਣਾ ਕੀ ਆ ਉਹਦਾ ਨਾਂ ਕੀ ਆ, ਮਾੜਾ ਜਿਹਾ ਤੁਸੀਂ ਦੱਸ ਦਿਓ।
ਅਹ ਸਾਰਿਆਂ ਨੂੰ ਤਕਰੀਬਨ ਪਤਾ ਵੀ ਆ, Happy Jatt Punjab Instagram I D ਆ ਤੇ ਇੱਕ ਹਰਪ੍ਰੀਤ ਸਿੰਘ ਪੰਜਾਬ ਉਹ ਆਪਣੇ ਫੇਸਬੁੱਕ ਤੇ ਬਣਾਈ ਆ, YouTube ਵਾਲਾ ਹੈਪੀ ਜੱਟ ਪੇਜ ਆਪਣਾ ਇੱਕ ਚੱਲਦਾ ਤੇ ਖਾਸ ਕਰਕੇ ਇੰਸਟਾਗ੍ਰਾਮ ਤੇ ਜਾਣਦੇ ਨੇ ਤੇ ਬਹੁਤ ਪੰਜਾਬ ਵਾਲੇ ਪਿਆਰ ਦਿੰਦੇ ਨੇ।
ਹਾਂ, ਹੈਪੀ ਜੱਟ।
ਤੋਂ ਅਸੀਂ ਵੀ ਬਾਈ ਖੜਦੇ ਆ ਔਖੇ ਵੇਲੇ,
ਹਾਂਜੀ।
ਹਾਂ, ਨਹੀਂ ਨਹੀਂ ਵੀਰੇ, ਬਹੁਤ
ਕਿਉਂਕਿ ਇੱਕ ਜਿਹੜਾ ਆਪਣਾ ਖੂਨ ਆ, ਜਜ਼ਬਾਤੀ ਖੂਨ ਆ ਆਪਣਾ ਪੰਜਾਬੀਆਂ
ਹਾਂ,
ਬਸ ਬਸ
ਦਾ, ਤੇ ਕਦੇ ਆਪਾਂ ਹਿੰਮਤ ਨਹੀਂ ਹਾਰਦੇ ਹੈਗੇ।
ਬਸ ਬਸ।
ਮੁਸੀਬਤਾਂ ਵੇਲੇ ਆਪਾਂ ਹਮੇਸ਼ਾ ਟੱਕਰ ਲੈਂਦੇ ਆ ਤੇ ਜ਼ਾਲਮ ਵਿਰੁੱਧ ਆਪਣੇ ਖੜਦੇ ਆਏ ਨੇ ਬਾਬੇ ਨਾਨਕ ਜੀ।
ਲੈਨੇ ਵੀਰੇ, ਲੈਨੇ ਆ, ਲੈਨੇ
ਹਾਂਜੀ
ਪਹਿਲੇ ਦਿਨ ਤੋਂ, ਪਹਿਲੇ ਦਿਨ ਤੋਂ ਵੀਰੇ, ਸਹੀ ਗੱਲ।
ਜਦੋਂ ਬਾਬਾ ਨਾਨਕ ਜੀ ਸੀ ਉਦੋਂ ਬਾਬਰ ਦਾ ਰਾਜ ਸੀ, ਮੁਗਲ ਮੁਗਲਾਂ ਦਾ ਰਾਜ ਸੀ, ਤਾਂ ਉਹਨੂੰ ਵੀ ਮੂੰਹ ਤੇ ਬਾਬਰ ਨੂੰ ਜਾਬਰ ਕਿਹਾ ਸੀ।
ਹਾਂਜੀ ਹਾਂਜੀ ਵਾਹ
ਸੋ
ਜਾਵਰ ਕੇ ਸਹੀ
ਹਾਂਜੀ
ਉਹਦੇ ਵੀ ਵਿਰੁੱਧ ਬਾਬਾ ਜੀ ਨੇ ਆਵਾਜ਼ ਚੱਕੀ ਸੀ।
ਗੱਲ,
ਇਸ
ਹਾਂਜੀ
ਸਹੀ ਗੱਲ ਹੈ।
ਕਰਕੇ ਬਾਬੇ ਨਾਨਕ ਜੀ ਤੋਂ ਸਾਡੀ ਸ਼ੁਰੂਆਤ ਹੋਈ ਸੀ ਇਨਕਲਾਬ ਦੀ। ਦੀਪ ਸਿੱਧੂ ਨੇ ਕਿਹਾ ਸੀ ਜਦੋਂ ਸਾਡੀ ਇਨਕਲਾਬ ਸ਼ੁਰੂ ਹੋਇਆ ਉਦੋਂ ਤਾਂ ਬਾਬੇ ਨਾਨਕ ਨੇ ਜਦੋਂ ਇੱਕ ਓੰਕਾਰ ਲਿਖਿਆ, ਪਾਂਡੇ ਦੀ ਪਾਂਦਾ ਹੁੰਦਾ ਸੀ ਉਦੋਂ ਬਾਈ ਪੜਾਉਣੇ ਵਾਲਾ, ਉਹਨਾਂ ਦੀ
ਹਾਂਜੀ
ਹਾਂਜੀ,
ਫੱਟੀ ਤੇ ਲਿਖਿਆ ਸੀ, ਉੱਥੋਂ ਹੀ ਸ਼ੁਰੂਆਤ ਹੋਈ ਸੀ।
ਹਾਂਜੀ।
ਸੋ ਦੀਪ ਸਿੱਧੂ ਨੂੰ ਵੀ ਬਾਈ ਨੂੰ ਦੋ ਵਾਰ ਮਿਲਣ ਦਾ ਮੌਕਾ ਮਿਲਿਆ।
ਠੀਕ ਹੈ ਜੀ। ਹਾਂਜੀ
ਦੀਪ ਸਿੱਧੂ ਬਾਈ ਇੱਕ ਸਾਨੂੰ ਦਿੱਲੀ ਜਦੋਂ ਮੋਰਚਾ ਫਤਿਹ ਕਰਕੇ ਵਾਪਸ ਆ ਰਹੇ ਸੀ ਤਾਂ ਇੱਕ ਬਾਰਡਰ ਹਰਿਆਣੇ ਜਿਹੜਾ ਜਿਹੜਾ ਲੱਗਦਾ, ਉਹਨੂੰ ਕਹਿੰਦੇ ਆ
ਹਾਂਜੀ
ਸ਼ੰਭੂ ਬਾਰਡਰ।
ਸਿੰਘੂ ਬਾਰਡਰ, ਸੰਭੂ ਬਾਰਡਰ ਕਹਿ ਦਿੰਦੇ ਆ, ਉੱਥੇ ਉੱਥੇ ਖੜਦਾ ਹੁੰਦਾ ਸੀ।
ਹਾਂਜੀ ਹਾਂਜੀ ਸ਼ੰਭੂ ਬਾਬਾ। ਹਾਂਜੀ ਹਾਂਜੀ ਹਾਂਜੀ
ਤੇ ਬਾਈ ਇੱਕ ਚੀਜ਼ ਬੜੀ ਕਹਿੰਦਾ ਹੁੰਦਾ ਸੀ, ਨਿਸ਼ਾਨ ਸਾਹਿਬ ਹੁੰਦੇ ਸੀ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ।
ਹਾਂ।
ਸੋ ਇਹਨੂੰ ਬੜਾ ਪਿਆਰ ਸੀ ਤੇ ਉਦੋਂ ਮਿਲਿਆ। ਤੇ ਦੂਜੀ ਵਾਰ ਇੱਕ ਵਾਰ ਪਿੰਡ ਪਿੰਡ ਬਾਈ ਮਾਰਚ ਕਰ ਰਿਹਾ ਸੀ ਦੀਪ ਸਿੱਧੂ, ਉਦੋਂ ਮਿਲਣ ਦਾ ਮੌਕਾ ਮਿਲਿਆ।
ਹਾਂਜੀ ਹਾਂਜੀ
ਉਦੋਂ ਵੀ ਆਪਣੀ ਜਿਹੜੀ ਗੱਲਬਾਤ ਸੀ ਪੰਜਾਬ ਦੀ ਜਿਹੜੇ ਮੁਸ਼ਕਲ ਆ ਰਹੀਆਂ ਨੇ, ਜਿਵੇਂ ਮਾਈਗ੍ਰੇਸ਼ਨ ਹੋ ਗਈ, ਕਿਉਂਕਿ ਗੈਰ ਪੰਜਾਬੀ ਪੰਜਾਬ ਵੱਲ ਵੱਧ ਰਹੇ ਨੇ ਤੇ ਉਹ ਇੱਥੇ ਉਹਨਾਂ ਮਤਲਬ ਘਰ ਵੀ ਬਹੁਤ ਈਜ਼ੀ ਖਰੀਦ ਰਹੇ ਨੇ ਬਾਈ, ਨੌਕਰੀਆਂ ਤੇ ਕਬਜ਼ਾ ਕਰ ਰਹੇ ਨੇ, ਘਰਾਂ ਤੇ ਕਰ ਰਹੇ ਨੇ।
ਹਾਂਜੀ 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 ਹਾਂਜੀ
ਇਸ ਮੁੱਦਿਆਂ ਤੇ ਵਿਚਾਰ ਕੀਤੀ ਤੇ ਦੀਪ ਸਿੱਧੂ ਨਾਲ। ਤਾਂ ਦੀਪ ਸਿੱਧੂ ਬਾਈ ਵੀ ਜਿਹੜੇ ਬਾਈ ਉਹਦੇ ਨਾਲ ਗੱਲ ਕਰਦੇ ਸੀ ਡੂੰਘੀਆਂ ਗੱਲਾਂ,
ਹਾਂਜੀ
ਹਾਂਜੀ, ਸਮਝਦਾ ਜੀ।
ਤਾਂ ਉਹ ਬੰਦਿਆਂ ਨੂੰ ਸਮਝਦਾ ਸੀ। ਉਹਨੇ ਮੈਨੂੰ ਕਿਹਾ, ਕਹਿੰਦਾ ਬਾਈ ਨੰਬਰ ਲੈ ਲੈ, ਤੇ ਜਿਹੜਾ ਲੁਧਿਆਣੇ ਰਹਿੰਦਾ ਸੀ ਇਹ ਥਰੀਕੇ ਪਿੰਡ, ਤੇ ਬਾਈ ਕਹਿੰਦਾ ਲੁਧਿਆਣੇ ਮੇਰੇ ਕੋਲ ਆਈ, ਕਦੇ ਆਪਾਂ ਬਹਿ ਕੇ ਆਰਾਮ ਨਾਲ ਗੱਲਬਾਤ ਕਰਾਂਗੇ ਇਸ ਮੁੱਦਿਆਂ ਤੇ।
ਹਾਂਜੀ ਹਾਂਜੀ ਹਾਂਜੀ।
ਤੇ ਤਿੰਨ ਚਾਰ ਮਹੀਨੇ ਮੇਰੇ ਤੋਂ ਜਾ ਨਹੀਂ ਹੋਇਆ ਬਾਈ। ਤਾਂ ਦੀਪ ਸਿੱਧੂ ਦੀ ਉਹ ਜਿਹੜੀ ਮੌਤ ਬਹੁਤ ਭਿਆਨਕ ਹੋ ਜਾਂਦੀ ਆ, ਜਿਹੜਾ ਕਿ
ਬਹੁਤ
ਬਹੁਤ ਜ਼ਿਆਦਾ।
ਇੱਕ ਕਤਲ ਕੀਤਾ ਉਹ ਸਾਰੇ ਹੀ ਕਹਿੰਦੇ ਨੇ ਹੁਣ ਤਾਂ।
ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਜਦੋਂ ਅਸੀਂ ਗਏ ਦੋਰਾਹੇ ਤੋਂ ਐਂਬੂਲੈਂਸ ਬਾਈ ਦੀ ਨਾਲ ਅਸੀਂ ਥਰੀਕੇ ਪਿੰਡ ਤੱਕ ਜਿੱਥੇ ਸੰਸਕਾਰ ਹੋਇਆ, ਉਦੋਂ ਇੰਨਾ ਇਕੱਠ ਸੀ ਬਾਈ, ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਣੀ ਆ, ਤੇ ਕਾਫੀ ਇਕੱਠ ਸੀ ਤੇ ਲੋਕਾਂ ਦੀ ਉਦੋਂ ਕਣਕ ਬੀਜੀ ਹੋਈ ਸੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਆਈ ਫਰਵਰੀ ਮਹੀਨੇ ਦੀ ਗੱਲ ਆ, ਤੇ ਉਦੋਂ ਕਣਕ ਖੇਤ ਮਿੱਧ ਤੇ ਸੀ ਤੇ ਇੰਨੇ ਇਕੱਠ ਸੀ
ਠੀਕ ਹੈ ਜੀ।
ਹਾਂਜੀ,
ਜਿੱਥੇ ਲੋਕ ਕੋਈ ਕੰਧਾਂ ਤੇ, ਕੋਈ ਭਰੋਟੇ ਤੇ, ਕੋਈ ਮੜੀਆਂ ਤੇ ਖੜਾ ਸੀ, ਬਹੁਤ ਇਕੱਠ ਸੀ।
ਪੈਰ ਧਰਨ ਨੂੰ ਥਾਂ ਨਹੀਂ। ਹਾਂਜੀ
ਤੇ ਉਦੋਂ ਸਾਨੂੰ ਪਤਾ ਲੱਗਿਆ ਕਿ ਇਹ ਥਰੀਕੇ ਰਹਿੰਦਾ ਦੀਪ ਸਿੱਧੂ।
ਹਾਂਜੀ
ਹਾਂਜੀ
ਤੇ ਥਰੀਕੇ ਪਿੰਡ ਵਾਲਿਆਂ ਨੂੰ ਵੀ ਪਹਿਲੀ ਵਾਰ ਪਤਾ ਲੱਗਿਆ ਕਿ ਯਾਰ ਇਹ ਏਡਾ ਬੜਾ ਬੰਦਾ, ਏਡਾ ਬੜਾ ਚਿਹਰਾ ਸਾਡੇ ਕੋਲ ਰਹਿੰਦਾ ਸੀ, ਤੇ ਉਹਨਾਂ ਨੂੰ ਵੀ ਨਹੀਂ ਪਤਾ ਸੀ ਉਦੋਂ ਤੱਕ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਸੋ ਹੋਰ ਬਾਈ ਕੋਈ ਗੱਲਬਾਤ?
ਬਾਬਾ ਵੀਰ, ਸਾਨੂੰ ਤਾਂ ਤੈਨੂੰ ਦੇਖ ਕੇ ਸਾਡਾ ਨਾ ਮਨ ਬੜਾ ਖੁਸ਼ ਹੋਇਆ
ਬਹੁਤ ਖੁਸ਼ੀ ਹੋਈ ਆ ਵੀਰੇ, ਬਹੁਤ
ਹਾਂ,
ਵੀ ਸਾਡੇ ਵੀਰ ਐਡੇ ਐਡੇ ਮਤਲਬ ਜਜ਼ਬਾਤੀ ਨੇ, ਮੂਹਰੇ ਹੋ ਕੇ ਕਿਤੇ ਵੀ ਪ- ਨੇਰੀ ਝੱਕੜ ਮੂਹਰੇ ਆ ਕੇ ਅੜ ਜਾਂਦੇ ਨੇ।
ਜ਼ਿਆਦਾ।
ਅੜ ਜਾਂਦੇ ਨੇ। ਸੋ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਜਿਹੜੇ ਪੰਜਾਬ 'ਚ ਜੰਮੇ ਨੇ, ਪੰਜਾਬੀ ਨੇ, ਚਾਹੇ ਉਹ ਬਾਹਰ ਰਹਿੰਦੇ ਨੇ,
ਹਾਂ, ਸਾਨੂੰ ਇਹ ਗੱਲ ਬਹੁਤ ਵੀਰੇ ਵਧੀਆ ਲੱਗੀ। ਹਾਂਜੀ
ਹਾਂਜੀ
ਕਿ ਸਾਡਾ ਖੂਨ ਤਾਂ ਬੜਾ ਗਰਮ ਆ, ਅਣਖੀ ਖੂਨ ਆ ਸਾਡਾ।
ਹਾਂਜੀ
ਮੁਸ਼ ਜਦੋਂ ਔਖੇ ਟਾਈਮ ਆਉਂਦੇ ਨੇ,
ਹਾਂਜੀ।
ਹੂੰ
ਹਮੇਸ਼ਾ ਤੁਸੀਂ ਤਿਆਰ ਬਰ ਤਿਆਰ ਖੜੋ।
ਬਸ।
ਮੌਤ ਤਾਂ ਇੱਕ ਦਿਨ ਆਉਣੀ ਆ, ਡਰੋ ਨਾ।
ਤੇ ਆ ਇੱਕ ਆ ਬਾਈ ਆ, ਤੇ ਬਾਈ ਬਾਰੇ ਸੁਣ ਕੇ ਬਹੁਤ ਦੁੱਖ ਲੱਗਿਆ ਕਿ ਐਕਸੀਡੈਂਟ ਨਾਲ ਇਹਦੀਆਂ ਦੋਏ ਲੱਤਾਂ ਵਿਚਾਰੇ ਦੀਆਂ ਬਾਈ ਦੀਆਂ ਡੈਮੇਜ ਹੋ ਗਿਆ, ਇੱਕ ਤਾਂ ਖਤਮ ਹੋ ਗਈ ਤੇ ਦੂਜੀ ਦੀ ਜਿਹੜੀ ਹਾਲਤ ਆ ਆ ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਖਰਾਬ ਆ।
ਹਾਂਜੀ ਹਾਂਜੀ ਹਾਂਜੀ। ਉਹਦਾ ਬਹੁਤ ਬਹੁਤ ਖਰਾਬ ਆ।
ਇਹ ਵੀ ਜਦੋਂ ਡਾਕਟਰ ਨੇ ਦੁਬਾਰਾ ਕਿਹਾ ਬਾਈ ਨੂੰ ਖੜਨ ਲਈ, ਉਦੋਂ ਟੁੱਟ ਗਈ।
ਹਾਂਜੀ
ਉੱਠ ਗਏ ਇਹ ਦੁਬਾਰਾ।
ਤਾਂ ਬਾਈ ਨੂੰ ਅਸੀਂ ਅਪੀਲ ਕਰਦੇ ਆ ਕਿ ਬਾਈ ਦੀ ਬਨੌਟੀ ਲੱਤ ਜਿਹੜੀ ਲੱਗਦੀ ਆ
ਹਾਂਜੀ।
ਹਾਂਜੀ
ਉਹ ਲਵਾਈ ਜਾਵੇ। ਕੋਈ ਜੇ ਮਦਦ ਕਰ ਸਕਦਾ ਕੋਈ ਸੰਸਥਾ ਵਾਲਾ ਵਧੀਆ, ਕੋਈ ਬਾਹਰ ਵਾਲਾ ਸਾਡੇ ਭੈਣ ਭਾਈ ਕਰ ਸਕਦੇ, ਤਾਂ ਇਹਦੀ ਲੱਤ ਬਾਈ ਦੀ ਇੱਕ ਲਵਾਈ ਜਾਵੇ, ਕਿਉਂਕਿ ਬਾਈ ਕੋਲ ਜੱਟ ਸਿੱਖ ਪਰਿਵਾਰ ਚੋਂ ਆ, ਜ਼ਮੀਨ ਘੱਟ ਆ, ਦੋ ਚਾਰ ਡੰਗਰ ਰੱਖੇ ਹੋਏ ਨੇ ਤੇ ਪੈਂਤੀ ਲੱਖ ਹੁਣ ਤੱਕ ਖਰਚਾ ਆ ਗਿਆ ਇਲਾਜ ਤੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਅਜੇ ਤੱਕ ਵੀ ਦੇਖੋ ਹਾਲਤ, ਚਾਰ ਸਾਲ ਹੋ ਗਏ ਬਾਈ ਇਹ ਚੀਜ਼,
ਬੈਠੇ ਰਹੋਗੇ ਵੀਰੇ ਚਾਰ।
ਚਾਰ ਸਾਲ ਵੀਰੇ ਬੈਠੇ ਨੂੰ।
ਚਾਰ ਸਾਲ ਹੋ ਗਏ ਐਕਸੀਡੈਂਟ ਨੂੰ, ਟਰੱਕ ਲੰਘ ਗਿਆ ਤੇ ਉੱਪਰ 'ਚ ਲੱਤਾਂ ਦੇ।
ਹਾਂਜੀ।
ਸੋ ਬਾਈ ਦੀ ਜ਼ਰੂਰ ਮਦਦ ਕਰਿਓ, ਮੈਂ ਅਪੀਲ ਕਰਦਾ।
ਹਾਂ, ਬਾਏ।
ਧੰਨਵਾਦ ਜੀ। ਹੋਰ ਬਾਈ ਕੋਈ ਗੱਲਬਾਤ?
ਬਸ ਧੰਨਵਾਦ ਵੀਰੇ ਤੇਰਾ, ਸਾਨੂੰ ਬਹੁਤ ਖੁਸ਼ੀ ਹੋਈ ਵੀਰੇ ਤੈਨੂੰ ਮਿਲ ਕੇ।
ਬਹੁਤ ਸਾਦਾ ਬਹੁਤ ਖੁਸ਼ੀ ਹੋਈ ਤੇ ਵੀ ਲਾ ਲਈ ਥੱਲੇ ਇੱਧਰ ਰੱਖ।
ਤੇ ਬਾਈ ਇੱਕ ਹੋਰ ਬੇਨਤੀ ਕਰਦੇ ਆ ਕਿ ਆ ਬਾਈ, ਕਿਉਂਕਿ ਮੈਡੀਕਲ ਦਾ ਖਰਚਾ ਬਹੁਤ ਹੁੰਦਾ, ਦਵਾਈਆਂ ਦਾ ਖਰਚਾ ਬਹੁਤ ਹੁੰਦਾ, ਤੇ ਬਾਈ ਦੀ ਮਦਦ ਤੁਸੀਂ ਇੱਕ ਪਾਸੇ ਉਹ ਵੀ ਕਰ ਸਕਦੇ ਕਿ ਇੱਕ ਬਾਈ ਨੇ ਵਿਚਾਰੇ ਨੇ ਚੈਨਲ ਬਣਾਇਆ YouTube ਦਾ, ਜਿਹੜਾ ਕਿ ਮੋਨੇਟਾਈਜ਼ ਹੋਇਆ, ਪਰ YouTube ਸੌ ਡਾਲਰ ਕੰਪਲੀਟ ਹੋਣ ਤੋਂ ਬਾਅਦ ਪੈਸਾ ਅਕਾਊਂਟ 'ਚ ਪਾਉਂਦੀ ਆ, ਤੇ ਉਹ ਤੇ ਜਰੂਰ ਤੁਸੀਂ ਸਬਸਕ੍ਰਾਈਬ ਕਰੋ।
ਹਾਂਜੀ ਹਾਂਜੀ ਹਾਂਜੀ।
ਬਾਈ ਦੀ ਆਈਡੀ ਬਾਈ ਕੀ ਆ?
Jaswinder Sidhu ਵੀਰੇ।
Jaswinder Sidhu ਬਾਈ ਦੀ ਆਈਡੀ ਆ YouTube ਤੇ, ਉਹ ਤੇ ਸਬਸਕ੍ਰਾਈਬ ਕਰੋ, ਦੇਖੋ ਵੀਡੀਓ, ਤੇ ਤਾਂ ਜੋ ਬਾਈ ਦੀ ਜਿਹੜੀ ਆਮਦਨ ਆਈ ਜਾਵੇ ਤੇ ਇਹਦਾ ਬਾਈ ਦਾ ਖਰਚਾ ਚੱਲੀ ਜਾਣਾ।
ਹਾਂਜੀ।
ਖਰਚ ਚੱਲੀ।
ਇਹ ਅਪੀਲ ਕਰਦੇ ਆ, ਜਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।
ਧੰਨਵਾਦ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ।